ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਕਿਸਾਨ ਵੀਰੋ, ਅੱਜ ਜਿਸ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਲਾਟੀ ਡੇਅਰੀ ਫਾਰਮ ਤੇ ਦੋਸਤੋ ਅੱਜ ਪਹੁੰਚੇ ਆਪਾਂ ਵੀਰ ਗੋਪੀ ਦੇ ਕੋਲ, ਵੀਰ ਮਨਦੀਪ ਹੋਣਾ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਆਪਾਂ ਟੋਟਲ 5 ਦਿਖਾਉਣੇ ਆ। ਪਸ਼ੂ ਦੋਸਤੋ ਵੈਸੇ ਸਾਰੇ ਸੂਏ ਸਵਾਏ ਆ, ਇੱਕ ਵੈੜ ਦੋਂਦੀ ਤੁਹਾਨੂੰ ਵੱਛੀ ਦਿਖਾਵਾਂਗੇ ਗੱਭਣ ਤਿਆਰੀ ਵਾਲੀ। ਬਾਕੀ ਪਸ਼ੂ ਜਿੰਨੇ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਸਾਰੇ ਸੂਏ ਸਵਾਏ ਆ। ਸੋ ਕਿੰਨੇ ਕੁ ਸਮੇਂ ਦੇ ਸੂਏ ਆ ਦੋਸਤੋ, ਕੀ ਮਗਰ ਬੱਚੇ ਆ, ਕਿੰਨਾ ਦੁੱਧ ਆ ਤੇ ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਆਪਾਂ ਵੀਰ ਗੋਪੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਕਰਦੇ ਆ ਗੱਲਬਾਤ ਤੇ ਖਾਸ ਪਹੁੰਚ ਤੁਸੀਂ ਪਿੰਡ ਘਰਿਆਲੇ ਕਰਨੀ ਆ, ਪੱਟੀ ਤਹਿਸੀਲ ਆ, ਠੀਕ ਆ ਜੀ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਹੋਰ ਠੀਕ ਠਾਕ ਭਾਜੀ?
ਐ ਚੜ੍ਹਦੀ ਕਲਾ।
ਚਲੋ ਸ਼ੁਕਰ ਆ ਮਾਲਕ ਦਾ। ਲੈ ਵੀ ਗੋਪੀ ਵੀਰ, ਉਦੋਂ ਨਗ ਆਪਾਂ ਕੋਈ ਪੰਜ ਚਾਰ ਹੀ ਪਾਏ ਸੀਗੇ, ਹੋ ਗਏ ਸੇਲ?
ਹਾਂਜੀ, ਸਾਰੇ ਹੀ ਹੋ ਗਏ।
ਲਓ ਜੀ, ਅੱਜ ਤਕਰੀਬਨ ਕੋਈ ਪੰਜ ਕੁ ਨਗ ਅੱਜ ਫੇਰ ਆ ਗਏ ਆਪਣੇ ਕੋਲ।
ਹਾਂਜੀ, ਪੰਜ।
ਤੇ ਸੂਏ ਕਿੰਨੇ ਇਹਨਾਂ ਦੇ ਵਿੱਚ?
ਚਾਰ ਸੂਏ, ਇੱਕ ਗੱਭਣ।
ਇੱਕ ਗੱਭਣ, ਚਾਰ ਸੂਈਆਂ ਬੈਣਾ।
ਹਾਂਜੀ,
ਠੀਕ ਆ। ਇੱਕ ਬੜੀ ਪਿਆਰੀ ਦੋਂਦੀ ਵੱਛੀ ਆ ਗਈ ਇੱਧਰ।
ਬਹੁਤ ਟੌਪ ਦੀ।
ਠੀਕ ਆ ਜੀ।
ਇਹ ਨਗੀਨਾ ਹੀ ਆ।
ਨਗੀਨਾ ਹੀ ਆ।
ਹਾਂ
ਲੈ ਵੀ ਵੀਰ ਗੋਪੀ, ਸ਼ੁਰੂਆਤ ਆਪਾਂ ਇਸੇ ਗੱਭਣ ਵੱਛੀ ਤੋਂ ਕਰ ਲੈਂਦੇ ਆ।
ਹਾਂਜੀ,
ਉਸ ਤੋਂ ਬਾਅਦ ਸਟੈਪ ਬਾਏ ਸਟੈਪ ਆਪਾਂ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਤੋਂ ਲੈ ਲਾਂਗੇ।
ਹਾਂਜੀ।
ਤੇ ਵੀਰ ਗੋਪੀ, ਦੋਂਦੀ ਵੱਛੀ ਆ ਤੇ ਦਿਨ ਹਜੇ ਕਿੰਨਾ ਕੁ ਸਮਾਂ ਲੈਂਦੀ ਹੈ?
ਇਹ ਦਿਨ ਅਜੇ ਰਾਜਵੀਰ ਦੇ 10 ਵੀ ਖੜ ਸਕਦੀ ਆ ਤੇ 12 ਵੀ, ਕਿਉਂਕਿ ਅਜੇ ਸ਼ਹਿਦ ਹੀ ਆਉਂਦਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਕਰਮਾਂ ਵਾਲੀ ਤਿਆਰੀ ਬਹੁਤ ਚੰਗੀ ਆ।
ਲਓ ਦੋਸਤੋ, ਠੀਕ ਹੈ ਜੀ। ਲਓ ਦੋਸਤੋ, 10 ਦਿਨ ਹੱਦ 12 ਦਿਨ, ਇੰਨਾ ਕੁ ਸਮਾਂ ਹਜੇ ਲੈ ਕੇ ਜਾਊਗੀ, ਠੀਕ ਹੈ ਜੀ। ਸੋ ਤਿਆਰੀ ਜਿੰਨੀ ਕੁ ਕਰੀ ਬੈਠੀ ਹੈ ਕਰਮਾਂ ਵਾਲੀ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਕੱਦ ਕੁੱਦ ਬਹੁਤ ਸੋਹਣਾ ਤੇ ਪਿਓਰ ਜਿਹੜੀ ਮੂੰਹੋਂ ਦੰਦੀ ਦੋ ਦੰਦ ਆ, ਠੀਕ ਆ। ਦੋਂਦੀ ਵੱਛੀ ਆ, ਚੌਕ ਛੇਕ ਕੰਨੀ ਵਾਲੇ ਇਹ ਦੰਦ ਦੁੱਧ ਦੰਦ ਆ ਹਜੇ ਖਲੋਤੇ ਆ, ਠੀਕ ਆ ਜੀ। ਆ ਸਥਾਈ ਆ, ਬਾਕੀ ਦੋ ਸਥਾਈ ਦੰਦ ਨੇ। ਥੋੜਾ ਜਿਹਾ ਲਾਗਿਓ ਤੁਹਾਨੂੰ ਆਪਾਂ ਥਣ ਲੇਵਾ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਪਹਿਲਣ ਵੱਛੀ ਆ, ਆਹ ਕਰੋ ਚੈੱਕ। ਸੋ ਚਾਰੇ ਥਣ ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ, ਚੰਗੀ ਵਿਰਲ ਦੇ ਉੱਪਰ ਥਣ ਲੱਗਾ ਤੇ ਹੱਥੀ ਚਵਾਈ ਵਾਲਾ ਥਣ, ਠੀਕ ਆ। ਸੋ 10-12 ਦਿਨ ਕੱਢ ਗਈ ਕਰਮਾਂ ਵਾਲੀ, ਥੱਲਿਓਂ ਸੋਹਣੀ ਬਣੂਗੀ, ਤਿਆਰ ਚੰਗੀ ਖਾਸੀ ਹੋ ਰਹੀ ਆ। ਮਨਦੀਪ ਲਿਆਓ ਵੀਰ, ਖੋਲ ਕੇ ਤੋਰੀਏ, ਠੀਕ ਆ। ਇੱਕ ਗੱਲ ਦੋਸਤੋ ਆਪਾਂ ਹਮੇਸ਼ਾ ਐਡ ਕਰਾ ਦਿੰਦੇ ਹੁੰਦੇ ਵੀ ਨਵੀਂ ਵੱਛੀ ਆ, ਜਦੋਂ ਤੱਕ ਪਸ਼ੂ ਨੇ ਚੌਗਾ ਛਿੱਗਾ ਜਾਂ ਜਵਾਨ ਹੋਣਾ ਉਦੋਂ ਤੱਕ ਸੋਹਣਾ ਕੱਦ ਕਾਠ ਹੋਰ ਵੀ ਕਰੂਗੀ। ਹੁਣ ਵੀ ਤਕਰੀਬਨ ਉਮਰ ਵੱਲੋਂ ਵੇਖੀਏ ਤੇ ਲਵੀ ਆ, ਠੀਕ ਆ ਜੀ, ਤੇ ਕੱਦ ਕਾਠ ਵੇਖੀਏ ਤੇ ਸੋਹਣਾ ਵੱਛੀ ਦਾ ਫੱਬਦੀ ਹੈ। ਆਮ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ ਤੇ ਲੇਪਟੀ ਲੂਪਟੀ ਸੋਹਣੀ ਆ ਥੱਲਿਓਂ, ਠੀਕ ਆ। ਸੋ ਬਣੀ ਥਣੀ ਸੋਹਣੀ ਆ ਤੇ 8, 10, 12 ਦਿਨਾਂ ਦੇ ਵਿੱਚ ਹੋਰ ਵੀ ਚੰਗੀ ਉਮੀਦ ਕਰਦੇ ਆ ਵੀ ਜਿਵੇਂ ਜਿਵੇਂ ਪਸ਼ੂ ਦਿਨ ਲਊਗਾ ਤੇ ਥੱਲਿਓਂ ਦੋਸਤੋ ਇੱਕ ਕੰਪੈਕਟ ਬੰਦ ਹਵਾਨੇ ਲੇਵੇ ਦੀ ਰਹੂਗੀ, ਠੀਕ ਆ ਜੀ। ਥਣ ਮੁੱਠੀ ਆ, ਰੰਗ ਬਲੈਕ ਆ, ਹਵਾਨੇ ਲੇਵੇ ਤੇ ਥੋੜੇ ਜਿਹੇ ਸਪੋਟ ਤੁਹਾਨੂੰ ਨਜ਼ਰ ਆਉਣਗੇ ਬਲੈਕ ਵਾਈਟ, ਬਾਕੀ ਓਵਰਆਲ ਸਾਰੀ ਬਲੈਕ ਆ, ਠੀਕ ਆ। ਛੋਟਾ ਕੰਨ, ਛੋਟੀ ਫੇਸ ਕੁਆਲਿਟੀ। ਠੀਕ ਹੈ ਵੀਰੇ ਮਨਦੀਪ, ਮੋੜ ਲਓ।
ਨਸਲ ਬਰੀਡ ਦੇ ਵਿੱਚ ਗੋਪੀ ਵੱਛੀ ਆ ਤੇ ਪਹਿਲਣ ਵੱਛੀਆਂ ਜਿਹੜੀਆਂ ਨਸਲ ਬਰੀਡ ਦੇ ਵਿੱਚ ਦੁੱਧ ਚੰਗਾ ਚਵਾਈ ਜਾਂਦੀਆਂ ਨੇ।
26 27 26 27 ਨਾਰਮਲ ਦੁੱਧ ਚਵਾਊਗੀ।
ਠੀਕ ਹੈ ਜੀ।
ਹਾਂ, ਫਾਰਮ ਦੀ ਵੱਛੀ, ਇਹ ਨਹੀਂ ਵੀ ਲੋਕਲ ਆ, ਫਾਰਮ ਚੋਂ ਵੱਛੀ ਲਈ ਆਪਾਂ।
ਹੂੰ ਹੂੰ ਠੀਕ ਹੈ ਭਰਾ।
ਹਾਂ,
ਠੀਕ ਆ। ਤੇ ਕੋਈ ਮਦਰ ਮਿਲਕ ਦਾ ਵੀ ਕੋਈ ਜਾਣਕਾਰੀ ਮਿਲੀ ਸੀ ਪਿੱਛੋਂ ਆਪਾਂ ਨੂੰ?
34 35 ਲੀਟਰ ਹੈ।
ਠੀਕ ਹੈ ਭਰਾ।
ਹਾਂ,
ਓਕੇ। ਅੱਛਾ ਗੋਪੀ, ਦਾ ਮੁੱਲ ਕੀ ਲੈ ਦੇ ਕੀ ਰਹੂਗਾ?
ਇਹਦਾ ਰਾਜਵੀਰ ਦਾ ਮੁੱਲ ਭਾਵੇਂ 95 ਕਰ ਲਈਏ, 90 ਕਰ ਲਈਏ, ਤਾਂ 85 ਹਾਂ ਜਾਂ ਨਾ ਹੋਣੀ ਜੀ।
85?
ਹਾਂ।
ਠੀਕ ਹੈ ਜੀ। ਲਓ ਦੋਸਤੋ, 85,000 ਯੈਸ ਨੋ ਆ, ਠੀਕ ਹੈ ਜੀ। 85,000 ਦੇ ਵਿੱਚ ਇਹ ਤੁਹਾਨੂੰ ਵੱਛੀ ਮਿਲ ਜੂਗੀ। ਬਾਕੀ ਮਾਣ ਤਾਨ ਕਰ ਦਿਓ ਖੁੱਲਾ ਡੁੱਲਾ।
ਹਾਂ, ਮਾਣ ਤਾਨ ਕਰਾਂਗੇ ਖੁੱਲਾ ਡੁੱਲਾ।
ਲਓ ਵੀ ਇੱਧਰ ਦੋਸਤੋ ਸੈਕੰਡ ਨੰਬਰ ਤੇ ਤੁਹਾਨੂੰ ਇੱਕ ਵੈੜ ਦਿਖਾਉਣੇ ਆ, ਜਰਸੀ ਅੰਗ ਦੇ ਵਿੱਚ ਆ, ਰੰਗ ਬਲੈਕ ਆ, ਠੀਕ ਆ ਜੀ। ਇੱਕ ਰੰਗ ਆ ਬਲੈਕ ਤੇ ਜਰਸੀ ਪਿਓਰ ਦੇ ਵਿੱਚ ਆ। ਅੱਛਾ ਗੋਪੀ ਵੀਰ, ਜਰਸੀ ਬਰੀਡ ਵਿੱਚ ਇਹ ਵੈੜ ਆ, ਸੂਆ ਕਿੰਨਵਾਂ ਤੇ ਕਿੰਨੇ ਕੁ ਟਾਈਮ ਦੀ ਸੂਈ ਹੈ?
ਇਹ ਛਿੱਗੀ ਮੂੰਹ ਆ ਤੇ ਦੂਜੇ ਸੂਏ ਸੂਈ ਜੇ।
ਹਾਂਜੀ। ਦੂਸਰਾ ਸੂਆ।
ਹਾਂ, ਤੇ ਵੱਛੀ ਇਹਦੀ ਲਾ ਲਈ ਉਹਨਾਂ।
ਲਾਲੀ ਪਿਛਲੇ ਘਰ ਵਾਲੇ ਨੇ?
ਹਾਂ, ਵੱਛੀ ਲਾ ਲਈ ਆ।
ਠੀਕ ਆ ਜੀ। ਸੂਆ 1.5 ਕੁ ਮਹੀਨੇ ਦੀ ਸੂਈ ਹੈ?
ਹਾਂ, 1.5 ਮਹੀਨੇ ਦੀ ਸੂਈ ਆ।
ਦੁੱਧ ਇਸ ਵਕਤ ਕਿੰਨਾ?
ਇਹ ਵਕਤ ਆਪਾਂ ਜਿੱਦਣ ਲਿਆਏ ਉਦੋਂ ਤਾਂ ਇਹਦੇ ਥੱਲੇ ਸੀ 15 16 ਲੀਟਰ।
ਹਾਂਜੀ।
ਹੁਣ ਥੋੜਾ ਜਿਹਾ ਹੇਰਵਾ ਕੀਤਾ, ਹੁਣ 12 11 12 11 ਵਾ ਹਾਂ, ਦੁੱਧ ਕਰ ਜੂਗੀ ਫੇਰ 15 16 ਲੀਟਰ ਨਾਰਮਲ।
ਇਸ ਟਾਈਮ। ਠੀਕ ਹੈ ਜੀ।
ਹਾਂ,
ਤਾਂ ਦੋਸਤੋ ਇਸ ਟਾਈਮ ਜਿਹੜਾ 11 12 11 12 ਕਿਲੋ ਤੇ ਚੱਲ ਰਹੀ ਆ, ਤੇ ਜਿੱਦਣ ਲੈ ਕੇ ਆਂਦੀ ਹੈ ਵੀਰ ਗੋਪੀ ਦੱਸ ਰਿਹਾ ਵੀ 15 ਲੀਟਰ ਤੋਂ ਪਲੱਸ ਸੀਗੀ, ਥੋੜਾ ਜਿਹਾ ਹਿਰਵਾ ਕੀਤਾ, ਬੱਚਾ ਜਿਹੜਾ ਪਿਛਲੇ ਘਰ ਵਾਲੇ ਨੇ ਜਿਹੜੀ ਵੱਛੀ ਸੀਗੀ ਉਹ ਲਾ ਲਈ ਹੈ, ਠੀਕ ਹੈ ਜੀ। ਤੇ ਬਾਕੀ ਚਲੋ ਉਹ ਵੀ ਅਗਲੇ ਦੀ ਚੁਆਇਸ ਸੀ, ਹੋਣਾ ਚੰਗਾ ਬੱਚਾ ਦਿੱਤਾ ਉਹ ਕਰਮ ਵਾਲੀ ਨੇ, ਠੀਕ ਹੈ ਜੀ। ਬੱਚਾ ਲਾ ਲਿਆ ਉਹਨਾਂ ਨੇ। ਲਿਆਓ ਵੀਰ ਮਨਦੀਪ, ਖੋਲ ਕੇ ਤੋਰ ਦਈਏ।
ਬਹੁਤ ਚੰਗੀ ਸ਼ਕੀਨ ਵੱਛੀ ਇਹ ਵੀ ਜਰਸੀ।
ਠੀਕ ਹੈ ਜੀ। ਤੇ ਚਵਾ ਪਸਮਾ ਦੀ ਗੋਪੀ ਚੌਂ ਥਣਾਂ ਦੀ ਕਿੱਦਾਂ?
ਐ ਬਰਾਬਰ, ਪੋਲੀ ਰੂੰ ਵਰਗੀ।
ਠੀਕ ਹੈ ਜੀ। ਕਿਉਂਕਿ ਆਪਣੇ ਨਾਲ ਮਤਲਬ ਤੁਹਾਡੇ ਨਾਲ ਕਾਫੀ ਵੀਰ ਆਨਲਾਈਨ ਵੀ ਜੁੜੇ ਆ।
ਆਨਲਾਈਨ ਜਾਂਦੇ ਡੰਗਰ ਜ਼ਿਆਦੇ, ਆਪਾਂ ਝੂਠ ਬੋਲ ਕੇ ਡੰਗਰ ਰਾਜਵੀਰ ਦੇ ਵੇਚਣਾ ਹੀ ਨਹੀਂ।
ਠੀਕ ਹੈ ਜੀ। ਲਓ ਦੋਸਤੋ ਇਸ ਵਕਤ ਜਿਹੜਾ 11 12 11 12 ਕਿਲੋ ਮਿਲਕ ਚਵਾ ਰਹੀ ਆ। ਤੇ ਜਿਵੇਂ ਆਪਾਂ ਦੋਸਤੋ ਹਮੇਸ਼ਾ ਗੱਲ ਕਰਦੇ ਆ ਵੀ ਅਜੇ ਜਿਹੜਾ ਸਮਾਂ ਨਾ ਬਿਲਕੁਲ ਰੁੱਤ ਆ, ਮੌਸਮ ਆ, ਉਹ ਗਰਮ ਆ ਕਾਫੀ ਜ਼ਿਆਦਾ, ਠੀਕ ਆ, ਕਿਉਂਕਿ ਗਰਮੀ ਦਾ ਐਂਡਲਾ ਪੱਖ ਆ। ਇਸ ਤੋਂ ਬਾਅਦ ਤਕਰੀਬਨ 8-10 ਦਿਨਾਂ ਬਾਅਦ ਇੱਕ ਸ਼ੁਰੂਆਤ ਹੋ ਜਾਣੀ ਆ, ਥੋੜ੍ਹੀਆਂ ਜਿਹੀਆਂ ਰਾਤਾਂ ਨੂੰ ਫਰਕ ਪੈ ਜਾਣਾ, ਠੰਡ ਠੁੰਡ ਦਾ ਮੌਸਮ ਹੋ ਜਾਣਾ, ਤੇ ਪਸ਼ੂ ਵੈਸੇ ਜਿਹੜਾ 2-2 4-4 3-3 ਕਿਲੋ ਅਪ ਹੋ ਜਾਣਗੇ, ਠੀਕ ਆ। ਤੇ ਅੱਜ ਫਿਲਹਾਲ ਇਹਦੇ ਥੱਲੇ 11-12 ਕਿਲੋ ਦੁੱਧ ਆ, ਇੱਕ ਰੰਗ ਬਲੈਕ ਆ, ਜਰਸੀ ਆ, ਠੀਕ ਆ ਜੀ। ਸੋ ਕਾਫੀ ਵੀਰ ਸ਼ੌਂਕ ਰੱਖਦੇ ਆ। ਚਲੋ ਆਪਾਂ ਵੈਸੇ ਇੱਕ ਬਦਾਮੀ ਕਲਰ ਦੀ ਗੱਲ ਕਰੀਏ, ਬਰਾਊਨ ਕਲਰ ਦੇ ਵਿੱਚ ਕਾਫੀ ਵਹਿੜਾਂ ਦੇਖਦੇ ਆ ਜਰਸੀ, ਤੇ ਬਲੈਕ ਰੰਗ ਦੇ ਵਿੱਚ ਵੀ ਕਾਫੀ ਖੂਬਸੂਰਤ ਲੱਗ ਰਹੀ ਹੈ, ਠੀਕ ਆ। ਤੇ ਚਵਾ ਪਸਮਾ ਦੀ ਚੰਗੀ ਦੱਸ ਰਿਹਾ ਵੀਰ, ਅਗਲੇ ਪਿਛਲੇ ਥਣਾਂ ਦੀ ਚੰਗੀ ਆ, ਠੀਕ ਆ।
ਬਹੁਤ ਚੰਗੀ। ਦੁੱਧ ਵੀ ਰਾਜਵੀਰ ਜਿਹਨੇ ਸੇਵਾ ਕਰ ਲਈ 18 ਵੀ ਚੋਲੂਗਾ, ਕਿਉਂਕਿ ਅਜੇ ਤਾਂ ਗਰਮੀ ਨਾਲੋਂ ਵੀ ਦਿਨ ਅੱਜ ਬਹੁਤ ਭੈੜਾ ਲੱਗਾ।
ਠੀਕ ਹੈ ਵੀਰੇ। ਆ ਬਹੁਤ ਹੁੱਸੜ ਜਿਹਾ ਬਹੁਤ ਲੱਗਾ।
ਹਾਂ, ਬਹੁਤ ਜ਼ਿਆਦਾ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ,
ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਜੇ, ਕੋਈ ਛੱਟਾ ਨਹੀਂ, ਕਪੂਰ ਨਹੀਂ।
ਠੀਕ ਆ। ਸੋ ਨੇੜੇ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਥਣ ਦਿਖਾ ਦਿੱਤਾ, ਠੀਕ ਆ ਜੀ। ਸੋ ਥਣ ਵੈਸੇ ਹੱਥੀ ਚਵਾਈ ਵਾਲਾ, ਠੀਕ ਆ, ਚਵਾ ਪਸਮਾ ਦੀ ਚੰਗੀ ਦੱਸਣ ਡਿਆ ਵੀਰ। ਤੇ ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰ ਆਉਂਦਾ, ਆਪਾਂ ਹਰ ਵਾਰ ਕਹਿੰਦੇ ਆ ਆਨਲਾਈਨ ਸੌਦਾ ਵੀ ਤੁਸੀਂ ਕਰੋ, ਪਰ ਜਿਹੜਾ ਵੀਰ ਕੋਲ ਸਮਾਂ ਹੈਗਾ, ਜਿਹੜੇ ਵੀਰ ਦਾ ਸਰਦਾ ਵਰਦਾ, ਇੱਥੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ।
ਤਸੱਲੀ ਰੀਝ ਨਾ ਕਰਕੇ ਖੜੋ।
ਬਹੁਤ ਚੰਗੀ ਗੱਲ ਆ, ਆਪਦੀ ਜ਼ਿੰਮੇਵਾਰੀ ਤੇ ਪਸ਼ੂ ਲੈ ਕੇ ਜਾਓਗੇ।
ਹਾਂ,
ਗੋਪੀ ਵੀਰ, ਕਿੰਨੇ ਦੀ ਦੇ ਦਈਏ ਵੱਛੀ?
ਇਹਦਾ ਰਾਜਵੀਰ ਭਾਵੇਂ ਕਰ ਲਈਏ 54, ਭਾਵੇਂ ਕਰ ਲਈਏ 52, ਇਹ 48,000 ਦੀ ਹਾਂ ਜਾਂ ਨਾ ਕਰਾਂਗੇ।
ਹਾਂਜੀ, 48,000 ਦੀ।
ਹਾਂਜੀ, ਬਹੁਤ ਚੰਗੀ ਵੱਛੀ ਵੀਰ, ਕੋਈ ਯਾਦ ਕਰੂਗਾ ਵੱਛੀ।
ਠੀਕ ਆ ਜੀ। ਕਸਰਾ ਕੁਸਰਾ ਕੱਢ ਕੇ ਪੂਰੀਆਂ, ਕਸਰਾ ਕੁਸਰਾ ਕੱਢ ਕੇ
ਨਹੀਂ, ਹੋਰ 2000 ਛੱਡ ਦਾਂਗੇ, 46 ਦੀ ਕਰ ਦਾਂਗੇ।
ਆ 46,000 ਦੀ।
ਹਾਂ, ਲੀਗ ਮਰਾਉਣੀ ਹੈ ਤਾਂ ਫਿਰ 45 ਦੀ, ਉਹਦੇ ਵਿੱਚੋਂ 100 ਕਰ ਦਈਏ ਛੋਟ, 200 ਕਰ ਦਈਏ।
ਲਓ ਜੀ, ਵੀ ਹਾਂ ਨਾ ਹੀ ਹੁਣ ਤੇ।
ਹਾਂ ਹਾਂ, ਨਹੀਂ,
ਲਓ ਜੀ, 45 ਦੀ।
45 ਦੀ।
ਠੀਕ ਆ ਜੀ।
ਰਾਜ ਖੁਸ਼ ਨਹੀਂ ਜਾਪਦਾ ਅਜੇ ਵੀ।
ਨਹੀਂ ਕਰਦੇ ਫਿਰ ਮੈਂ ਤਾਂ ਨਾ ਵੀ ਆਪਾਂ ਭੈਣ ਭਰਾਵਾਂ ਨਾਲ ਹੀ ਆ ਵੀ ਜਿੰਨਾ ਪੜਤੇ ਵਿੱਚ ਭਾਜ ਆਪਾਂ ਪਸ਼ੂ ਦੇ ਦਈਏ ਓਨੇ ਚੰਗਾ ਆਪਣੇ ਲਈ।
ਚੱਲਣ ਦੇ 42 ਦੀ ਫਿਰ ਅੱਜ।
42 ਦੀ।
ਹਾਂ ਹਾਂ, ਜਾਣ ਦਿਓ ਫਿਰ ਅੱਜ, ਤੁਹਾਨੂੰ ਖੁਸ਼ ਕਰਨਾ।
ਲੈ ਹੁਣ ਬਣੀ ਨਾ ਗੱਲ। ਲਓ ਵੀ ਢੋਲ ਵਰਗੀ ਆ ਕਰਮ ਵਾਲੀ।
ਢੋਲ ਵਰਗੀ, ਬਾਕੀ ਚੋ ਕੇ ਵੀਰ ਆਖਣਗੇ ਵੀ ਠੀਕ ਆ।
ਠੀਕ ਆ ਵੀਰੇ, ਠੀਕ ਆ। ਲਓ ਵੀ ਦੋਸਤੋ, 42,000 ਦੀ ਤੁਹਾਨੂੰ ਇਹ ਯੈਸ ਨੋ ਮਿਲ ਜੂਗੀ, ਠੀਕ ਆ। ਬਾਕੀ ਵੱਛੀ ਚੰਗੀ ਆ, ਕੋਈ ਭਰਾ ਆਇਆ ਤੇ ਛੱਡ ਕੇ ਨਹੀਂ ਜਾਂਦਾ ਹੈਗਾ। ਇੰਨੇ ਕੁ ਪੈਸੇ ਜਿਹੜੇ ਵੀਰ ਨੇ ਲਾਉਣੇ ਆ, ਠੀਕ ਆ ਜੀ। ਦੁੱਧ ਤੁਸੀਂ ਜ਼ਿਆਦਾ ਨਹੀਂ ਵੀ 13-14 ਲੀਟਰ ਤੱਕ ਵੀ ਇਹਦੇ ਥੱਲੇੋਂ ਚਵਾਈ ਕਰ ਲਓਗੇ। ਹੁਣ 11-12 ਤੇ ਖੇਡਣ ਡਈ ਕਰਮ ਵਾਲੀ। ਇੱਧਰ ਗੋਪੀ ਵੀਰ ਆ ਜਾਈਏ ਤੇ ਇੱਕ ਆਪਣੇ ਕੋਲ ਇੱਧਰ ਲਾਲ ਰੰਗ ਦੇ ਵਿੱਚ ਇੱਕ ਹੋਰ ਕਰਾਸ।
ਚੌਗੀ ਮੂੰਹ, ਚੌਗੀ ਚੌਗੀ, ਰੀਜਨਲ ਚੌਗੀ।
ਠੀਕ ਹੈ ਜੀ। ਹਾਂਜੀ, ਚੌਕੀ ਮੂੰਹ ਦੰਦੀ ਚੌਕੀ ਆ, ਛੇਕ ਕੰਨੀ ਖੜੇ ਆ ਜੇ, ਖਲੋਤੇ ਆ।
ਹਾਂ ਹਾਂ, ਕੰਨਾ ਉਤਰ। ਹਾਂ,
ਅੱਛਾ, ਸੂਆ ਪਹਿਲਾ ਪਲੂਣ ਕਿ ਦੂਜਾ?
ਪਲੂਣ ਪਹਿਲਣ।
ਪਹਿਲਾਂ ਨਹੀਂ ਆ। ਸਮਾਂ ਕਿੰਨਾ ਕੁ ਹੋ ਗਿਆ ਅੱਜ?
ਇਹਨੂੰ ਸਮਾਂ ਤੁਸੀਂ ਗਿਣ ਲਓ, ਡੇਢ ਗਿਣ ਲਓ, 48 ਦਿਨ ਗਿਣ ਲਓ ਇਹਦੇ ਵਿੱਚ। ਹਾਂ,
ਲਓ ਵੀ 1.5 ਕੁ ਮਹੀਨੇ ਦਾ ਦੋਸਤੋ ਹਿਰਗੜ ਜਿਹੜਾ ਸਮਾਂ ਹੈ। ਤਾਂ ਮਗਰ ਬੱਚਾ ਗੋਪੀ ਦੇ ਕੀ ਆ ਗਿਆ ਵੀਰ?
ਇਹਦੇ ਮਗਰ ਵੱਛੀ ਮਰ ਗਈ।
ਬੱਚੀ।
ਹਾਂ,
ਠੀਕ ਆ ਜੀ। ਆਪਣੇ ਕੋਲ ਐਕਸਪਾਇਰ ਹੋਈ ਕਿ ਪਿੱਛੋਂ?
ਆਪਣੇ ਕੋਲ ਹੋਈ।
ਤੇ ਦੁੱਧ ਇਸ ਵਕਤ ਕਿੰਨਾ ਇਹਦੇ ਥੱਲੇ
ਦੁੱਧ ਇਹ ਵੇਲੇ 10 ਹੋ ਜੇ, 11 ਹੋ ਜੇ ਇੱਕ ਜਗਟ।
ਜਿਹੜਾ ਐਗਜ਼ੈਕਟ ਪੂਰਾ ਕਰੈਕਟ ਜਿਹੜਾ ਆਪਾਂ ਚਵਾਈ ਦੇਣਾ?
ਹਾਂ, ਦੁੱਧ ਇਹ ਵੀ 15 16 ਕਰ ਜੂਗੀ।
ਓਕੇ।
ਹਾਂ,
ਲਓ ਦੋਸਤੋ, 10 11 10 11 ਕਿਲੋ ਤੇ ਚੱਲ ਰਹੀ ਆ। ਕੋਈ 45 48 45 50 ਕੁ ਦਿਨਾਂ ਦਾ ਐਸਟੀਮੇਟ ਤੁਸੀਂ ਲਾ ਲਿਓ। ਦਿਨ ਬੱਚੇ ਤੋਂ ਆ, ਬੱਚਾ ਸੀਗਾ, ਠੀਕ ਆ ਜੀ, ਐਕਸਪਾਇਰ ਹੋ ਗਿਆ ਅਨਫੋਰਚੂਨੇਟਲੀ, ਚਲੋ ਕਾਰਨ ਕੋਈ ਵੀ ਬਣਿਆ ਹੋਊਗਾ। ਲੈ ਵੀਰ ਮਨਦੀਪ, ਖੋਲ ਕੇ ਤੋੜ ਕੇ ਦਿਖਾ ਦਈਏ। ਤੇ ਥੋੜੀ ਜੀ ਦੋਸਤੋ ਨਰਮ ਸੇਵਾ ਦੇ ਵਿੱਚੋਂ ਕਈ ਨਾ ਪਸ਼ੂ ਨਿਕਲਦਾ, ਕਿਉਂਕਿ ਵਪਾਰ ਦਾ ਕੰਮ ਆ ਵੀਰ ਗੋਪੀ ਹੋਣਾ ਦਾ, ਪਸ਼ੂ ਖਰੀਦਣਾ ਪੈਂਦਾ। ਕਈ ਵਾਰ ਕਿਸੇ ਵੀਰ ਨੇ ਥੋੜੇ ਪੈਸੇ ਵੀ ਲਾਉਣੇ ਹੁੰਦੇ ਆ, ਘਰ ਦਾ ਡੰਗਾ ਚਲਾਉਣਾ, ਚਾਹ ਪਾਣੀ ਦਾ ਵੀ ਸਰਨਾ, ਬਿਲਕੁਲ ਜਿਹੜਾ ਸਾਰਨਾ ਹੁੰਦਾ, ਠੀਕ ਹੈ ਜੀ। ਤੇ ਥੋੜੇ ਪੈਸੇ ਖਰਚ ਵੀ ਕਰਨੇ ਹੁੰਦੇ ਆ, ਉਹਨਾਂ ਵੀਰਾਂ ਦੇ ਲਈ ਇਹ ਤੋਹਫਾ ਵਿਖਾ ਦਿੰਦੇ ਆਪਾਂ। ਬਿਲਕੁਲ ਭਾਅ ਪੜਤੇ ਦੇ ਵਿੱਚ ਵੀ ਬਿਲਕੁਲ ਵਾਜਬ ਜਾਇਜ਼ ਹੀ ਰਹਿਣ ਵਾਲਾ, ਠੀਕ ਆ। 10 11 10 11 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। 45 ਤੋਂ 50 ਦਿਨਾਂ ਦਾ ਜਿਹੜਾ ਸੂਆ, ਠੀਕ ਆ। ਤੇ ਹੈ ਬਿਨ ਬੱਚੇ ਤੋਂ ਆ, ਕ੍ਰੋਸ ਆਂਗਾ, ਕੋਈ ਜਰਸੀ ਦਾ ਕ੍ਰੋਸ ਵੀਰ ਮੰਨ ਸਕਦਾ, ਠੀਕ ਆ। ਬੋਦੀ ਵਾਲੀ ਵੈੜ ਆ ਤੇ ਥਣ ਤੁਹਾਨੂੰ ਬਹੁਤ ਵਧੀਆ ਮੋਟੇ ਥਣ ਚਾਰੇ। ਆਹ ਕਰੋ ਚੈੱਕ ਜੀ।
ਚਿੱਚੜ ਚੁੱਚੜ ਬਹੁਤ ਆ, ਦੁੱਧ ਇਹ ਵੀ ਕਰ ਜੂਗੀ 14 ਲੀਟਰ।
ਇਹ ਵੀ ਖਾਸੀਅਤ ਹੀ ਹੈ ਨਾਲ ਚਿੱਚੜ ਚੁੱਚੜ ਬਹੁਤ ਆ।
ਆ ਬਹੁਤ ਆ।
ਅੱਛਾ ਜੀ।
ਇਹ ਕਿਉਂਕਿ ਤੁਹਾਨੂੰ ਦੱਸਿਆ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ।
ਜਮਾ।
ਹਾਂ,
ਇਹ ਵੀ ਗੜੀ ਹੁਣ ਇਸ ਤਰ੍ਹਾਂ ਨਾ ਵੀ ਵੀਰ ਗੋਪੀ ਇਹ ਵੀ ਟ੍ਰੀਟਮੈਂਟ ਚਾਲ ਕਰਦੇ ਕਰਦਿਆਂ ਕੁਰਦਿਆਂ ਵੀ 2-4 ਦਿਨ ਐਵੇਂ ਲੱਗ ਜਾਂਦੇ ਆ।
ਖੂਨ 2-4 ਦਿਨ ਲੱਗ ਜਾਂਦੇ ਆ। ਹੁਣ ਅੱਜ ਸਵੇਰੇ ਦਵਾ ਤੇ ਮਾਰੀ ਆ।
ਅੱਛਾ ਜੀ।
ਹਾਂ, ਦੂਜੀ ਦਵਾ ਦੀ ਵੱਜ ਗਈ ਹਫਤੇ ਦੇ ਵਿੱਚ।
ਠੀਕ ਹੈ ਜੀ।
ਹਾਂ, ਕਿਉਂਕਿ ਤੁਹਾਨੂੰ ਪਤਾ ਇਹਨਾਂ ਨੂੰ ਚਿਚੜਾਂ ਨੇ ਖੂਨ ਹੀ ਪੀਣਾ,
ਬਿਲਕੁਲ ਜੀ, ਪਸ਼ੂ ਨੂੰ ਵੇਖੋ ਭਾਵੇਂ ਛੋਟਾ ਭਾਵੇਂ ਵੱਡਾ, 2-4 ਦਿਨਾਂ ਚ ਸੁਕਾ ਦਿੰਦੇ ਆ।
ਸੁਕਾ ਦਿੰਦੇ। ਫਿਰ ਇਹ ਤੋਂ ਬੁਖਾਰ ਵੀ ਇਹਦੇ ਨਾਲ ਹੋਣਾ ਕਿ ਇਹਨੇ ਧਿਆਨ ਨਹੀਂ ਕੀਤਾ ਇਹਨਾਂ ਵੀ ਹੁਣ ਅੱਧਿਓਂ ਵੀ ਅੱਧੇ ਰਹਿ ਗਏ, ਐ ਦਵਾਈ ਨਾਲ ਖਤਮ ਹੋ ਜਾਣਗੇ।
ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਥੋੜਾ ਟ੍ਰੀਟਮੈਂਟ ਜਿਹੜੀ ਦਵਾਈ ਦੂਈ ਮਲੀ ਆ, ਇੰਜੈਕਸ਼ਨ ਦਿੱਤਾ, ਝੜ ਝੁੜ ਗਏ ਆ, ਠੀਕ ਆ ਜੀ। ਕਿਉਂਕਿ ਪਿੱਛੋਂ ਕਈ ਵਾਰ ਨਾਰਮਲ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਜੇਕਰ ਸਰੀਰਕ ਬਣਤਰ ਨੂੰ ਵੇਖ ਕੇ ਲੱਗੂਗਾ, ਇਹ ਵੀ ਚੀਜ਼ਾਂ ਦਾ ਬੜਾ ਫਰਕ ਪੈਂਦਾ ਪਸ਼ੂ ਨੂੰ ਲਸੇਰਾ ਕਰਨ ਦੇ ਵਿੱਚ। ਲੈ ਗੋਪੀ ਵੀਰੇ, ਤੇ ਥੱਲੇ ਦੁੱਧ ਕਿੰਨਾ ਦੱਸਿਆ? 10 11।
10-11 ਖੁੱਲਾ ਡੁੱਲਾ।
ਇਹ ਦੇਣੀ ਕਿੰਨੇ ਦੀ ਆਪਾਂ ਜੈਸ ਨੂੰ?
ਇਹਦਾ ਨਾਲ 40 ਵਟ ਲਗੇ।
ਨਹੀਂ ਵੱਟ ਲਿਆ ਭਾਵੇਂ ਵੱਟਣ ਨੂੰ ਤੇ ਵਟਾਉਣ ਵਾਲੀ ਹੁੰਦੀ ਤੇ ਭਾਵੇਂ 50 ਹੀ ਵੱਟ ਲੈਂਦੇ।
ਹਾਂ, ਜੇ ਜਿਸ ਤਰ੍ਹਾਂ ਦੀ ਵਹਿੜੀ ਫਿਰ ਤਾਂ ਸਾਂਭੀ ਹੁੰਦੀ ਤੇ ਵਾਕਿਆ ਭਾਵੇਂ 50 ਵਟ ਲੈਂਦੇ।
ਹਾਂਜੀ,
ਚਲੋ ਐਂਡ ਹੀ ਕਰ ਦਈਏ, 35,000 ਦੀ ਦੇ ਦਈਏ,
35 ਦੀ। ਆਉਣ ਦੇ ਥੱਲੇ ਗੋਪੀ ਔਰ ਖੁੱਲੇ ਦਿਲ ਨਾਲ ਆਉਣ ਦੇ ਥੱਲੇ ਵੀ ਥੋੜਾ ਰੁਪਈਆ ਨਫਾ ਰੱਖ ਕੇ ਦੇ ਦੇ ਬਸ।
32 ਦੀ ਦੇ ਦਈਏ,
32 ਦੀ।
30 ਦੀ ਜਾਨ ਦੇ ਰਾਜਾ ਜੇ ਤੈਨੂੰ ਨਹੀਂ ਨਾਰਾਜ਼, ਤੂੰ ਖੁਸ਼ ਚਾਹੀਦਾ।
ਲਓ 30 ਦੀ।
ਤੇਰੇ ਨਾਂ ਨੂੰ 1000 30 ਚੋਂ ਛੱਡਿਆ
ਲਓ ਵੀ ਕਰੋ ਗੱਲ। 29,000 ਦੀ ਕਿਸਾਨ ਵੀਰੋ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਹੈ ਜੀ, 29,000 ਦੀ। ਤੇ ਦੁੱਧ ਕਰਮਾਲੀ ਨੇ ਬਿਲਕੁਲ ਸੱਜਣਾ ਦੇ ਬਰਾਬਰ ਆ, ਜਿੰਨਾ ਕਿ ਕਿਸੇ ਵੀਰ ਨੇ 35-38,000 ਰੁਪਈਆ ਖਰਚ ਕਰਕੇ ਦੁੱਧ ਲੈਣਾ, ਓਨਾ ਕੁ ਤੁਸੀਂ 29,000 ਰੁਪਈਏ ਦੇ ਵਿੱਚ ਦੁੱਧ ਲੈ ਸਕਦੇ ਜੇ। ਆ ਕੇ ਚੋ ਕੇ ਪਸਮਾ ਕੇ ਤਸੱਲੀ ਕਰ ਲਿਓ, ਕਿਸੇ ਰਕਮ ਦਾ ਕੋਈ ਭੂਰ ਛੱਟਾ ਨਹੀਂ ਹੈਗਾ।
ਨਾ।
ਠੀਕ ਆ, ਆਜੋ ਵੀਰ ਗੋਪੀ ਅੱਗੇ ਆ ਜਾਈਏ ਆਪਣੇ ਕੋਲ। ਤੇ ਇੱਕ ਆ ਗਾਂ ਖੜੀ ਹੈ ਭਰਾ, ਤੇ ਇਹਦਾ ਵੀਰ ਗੋਪੀ ਸੂਆ ਤੇ ਕਿੰਨੇ ਕੁ ਸਮਾਂ ਹੋ ਗਏ ਇਹਨੂੰ ਸੂਈ ਨੂੰ?
ਇਹਦਾ ਰਾਜਵੀਰ ਰੀਜਨਲ ਤੀਜਾ ਸੂਆ ਵਾ।
ਤੀਸਰਾ।
ਇਹ ਦੋਵੇਂ ਇੱਕੇ ਘਰੋਂ ਲਈਆਂ ਤੇ ਕੋਈ ਉਹਨਾਂ ਆ ਵੀਰਾਂ ਨੇ ਧਿਆਨ, ਉਹਨਾਂ ਕੋਲ ਮੱਝਾਂ 15 ਤੇ ਦੋ ਹੈਗਾ, ਉਹਨਾਂ ਜਾਣੀ ਕਿ ਧਿਆਨ ਨਹੀਂ ਦਿੱਤਾ, ਉਹਨਾਂ ਆਖਿਆ ਵੀ ਨਹੀਂ ਰੱਖਣੀਆਂ ਹੀ ਨਹੀਂ, ਗਾਂ ਰੱਖਣੀ ਨਹੀਂ ਗੀ।
ਠੀਕ ਆ ਜੀ। ਹਾਂਜੀ। ਹਾਂ ਹਾਂ ਹਾਂ।
ਹਾਂ, ਮੱਝ ਉਹਨਾਂ ਕੋਲ 20-20 22-22 ਲੀਟਰ ਵਾਲੀ ਆ।
ਅੱਛਾ, ਤੀਜਾ ਸੂਆ, ਦਿਨ ਕਿੰਨੇ ਦੱਸੇ ਅੱਜ?
ਹਾਂ, ਇਹਨੂੰ 23-24 23-24 ਦਿਨ ਮਗਰ ਵੱਛੀ ਆ।
ਠੀਕ ਆ ਜੀ।
ਹਾਂ,
ਲਓ ਦੋਸਤੋ, 23-24 ਦਿਨ ਦਾ ਜਿਹੜਾ ਇਹਨੂੰ ਸਮਾਂ ਹੋ ਗਿਆ, ਠੀਕ ਆ, ਮਗਰ ਵੱਛੀ ਆ। ਦੁੱਧ ਇਸ ਵਕਤ ਆਪਾਂ ਕਿੰਨਾ ਚਵਾ ਦਾਂਗੇ ਆਪਣੇ ਘਰੋਂ?
ਹੁਣ ਹਾਲ ਦੀ ਘੜੀ ਨਾਰਮਲ ਸੇਵਾ ਤੇ 15-16 ਲੀਟਰ ਖੁੱਲਾ ਡੁੱਲਾ ਜੇ।
15-16।
ਹਾਂ, 17 ਹੀ ਹੋ ਜੇ, 17 ਹੀ।
ਠੀਕ ਹੈ ਜੀ।
ਦੁੱਧ ਹਫਤੇ ਦੇ ਵਿੱਚ ਵਿੱਚ 23-24 ਲੀਟਰ ਕੱਢੂਗੀ।
ਲਓ ਜੀ, ਸੋ 15-16 ਦੋਸਤੋ, 15-16 ਕਿਲੋ ਤਾਂ ਇਸ ਵਕਤ ਚੱਲ ਰਹੀ ਹੈ, ਕੋਈ 22-25 ਦਿਨਾਂ ਦਾ ਸਮਾਂ ਹੋ ਗਿਆ। ਬਾਕੀ ਗੋਲ ਗੱਲ ਬਹੁਤ ਕਾਇਮ ਆ, ਠੀਕ ਹੈ ਜੀ। ਥਣ ਤੁਹਾਨੂੰ ਵੇਖੋ ਪੂਰਾ ਮੋਟਾ ਥਣ, ਵੰਡ ਆਪਸੀ ਥਣਾਂ ਦੀ ਚੰਗੀ, ਠੀਕ ਹੈ ਜੀ। ਸੋ 5-5 6-6 ਇੰਚ ਤੇ ਥਣ ਲੱਗਾ।
ਚਵਾਲ ਲਾਦਾ ਹੀ ਲੱਗਾ।
ਸੋ ਇਹੋ ਜਿਹੇ ਥਣ ਤੋਂ ਵੈਸੇ ਚਵਾਈ ਦੀ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਆ। ਵੇਣ ਵੂਣ ਕਾਫੀ ਮੋਟੀ ਦੋਹਾਂ ਪਾਸੇ ਮਿਲਕ ਤੇ 15-16 15-16 ਕਿਲੋ ਦੁੱਧ।
ਮੈਂ ਨਾ ਰਾਜਵੀਰੇ ਚੰਗੀ ਸੇਵਾ ਹੋ ਜੇ ਨਾ, ਚੰਗੀ ਸੇਵਾ ਤੇ ਦੁੱਧ ਹੁਣ ਵੀ 27-28 ਲੀਟਰ ਚਵਾ ਜੂਗੀ।
ਹਾਂ ਠੀਕ ਆ। ਮਨਦੀਪ ਵੀਰੇ ਨਾਲ ਦੀ ਨਾਲ ਖੋਲ ਕੇ ਤੋੜ ਕੇ ਦਿਖਾ ਦਈਏ।
ਇੱਕ ਵਾਰੀ ਸਾਰਿਆਂ ਨੂੰ ਵਿਖਾ ਦਿਓ ਵੀ ਇਹਦੀਆਂ ਵੇਖੋ ਮਿਲਕ ਵੇਨ ਤੇ ਨਾੜਾ ਹੀ ਨਾੜਾ।
ਬਿਲਕੁਲ ਜੀ ਬਿਲਕੁਲ। ਮੋਟੇ ਪੈਪ ਵਾਂਗੂ ਜਿਹੜੀ ਦੋਸਤੋ ਦੋਹਾਂ ਪਾਸੇ ਵੇਣ ਲੱਗੀ ਆ, ਠੀਕ ਆ। ਤੇ ਡੱਬੀ ਆ, ਰੰਗ ਪ੍ਰਿੰਟ ਜਿਹੜਾ ਡੱਬੀ ਆ, ਠੀਕ ਆ। ਕੋਈ ਨਹੀਂ, ਲੈ ਉੱਤੋਂ ਦੀ ਇੱਧਰ ਆ ਜਾਓ।
ਆਹ ਕਰੋ ਚੈੱਕ, ਠੀਕ ਆ ਜੀ। ਕੱਦ ਕੁੱਦ ਵੱਡਾ ਹੈ ਵੈਸੇ। ਬਾਕੀ ਦੋਸਤੋ ਥੋੜੀ ਜਿਹੀ ਰਾਜੀ ਹੋ ਗਈ, ਚੰਗੀ ਕੇਅਰ ਹੋ ਗਈ, ਚੰਗੀ ਸਾਂਭ ਸੰਭਾਲ ਹੋ ਗਈ ਕਿਸੇ ਭਰਾ ਕੋਲ ਗਾਂਹ ਜਾ ਕੇ, ਤੇ ਭਰੂਗੀ ਵੀ, ਠੀਕ ਆ ਜੀ। ਪਿੰਡੇ ਪੁੰਡੇ ਦੀ ਵੀ ਭਰ ਗਈ ਤੇ ਦਿੱਖ ਦੁੱਖ ਜਿਹੜੀ ਆ ਚੇਂਜ ਹੋ ਜੂਗੀ ਇਸ ਗਾਂ ਦੀ, ਠੀਕ ਆ। ਸੋ 15-16 ਲੀਟਰ ਤੇ ਇਸ ਟਾਈਮ ਚੱਲ ਰਹੀ ਆ ਤੇ 25 ਕੁ ਦਿਨਾਂ ਦਾ, 22-25 ਕੁ ਦਿਨਾਂ ਦਾ ਕੋਈ ਭਰਾ ਸਮਾਂ ਮੰਨ ਲਏ। ਮਗਰ ਇਹਦੇ ਵੱਛੀ ਆ, ਠੀਕ ਆ ਜੀ। ਬੱਚਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜਿਹੜਾ ਇਹਦੇ ਮਗਰ ਆ। ਇਹੋ ਬੱਚਾ ਗੋਪੀ?
ਆ ਇਹ ਵੱਛੀ।
ਆ ਵੱਛੀ ਹੈ ਜੀ।
ਹਾਂਜੀ,
ਲਓ ਜੀ, ਇਹ ਬੱਚਾ ਹੈ।
ਬਹੁਤ ਚੰਗੀ ਵੱਛੀ ਮਗਰ।
ਠੀਕ ਹੈ ਜੀ। ਅੱਛਾ ਗੋਪੀ, ਕੀ ਮੁੱਲ ਵੀਰੇ ਇਹਦਾ?
ਮੁੱਲ ਮੈਂ ਤਾਂ ਨਾ ਲੈਣ ਦੇਣ ਹੀ ਕਰੀਏ ਇਹਦਾ।
ਆ ਹਾਂ ਵਾਲੀ ਗੱਲ ਹੀ ਕਰੀਏ ਕਿ
ਦੁੱਧ ਵੱਡੀਆਂ ਜਿੰਨਾ ਤੇ ਭਾਅ ਨਿੱਕੀਆਂ ਜਿੰਨਾ ਕਰ ਦਈਏ ਇਹਦਾ ਵੀ।
ਹੂੰ ਆ
48,000 ਦੀ ਦੇ ਦਈਏ।
48,000 ਦੀ।
ਹਾਂ, ਨਹੀਂ ਮੰਨਦਾ।
ਐਂਡ ਤੋਂ ਐਂਡ ਗੱਲ ਕਰੀਏ। ਹਾਂ ਨਾ ਜੀ, 46 ਦੀ, 46 ਦੀ,
46 ਦੀ ਦੇ ਦਈਏ। ਨਹੀਂ ਮੰਨਦੇ। 44 ਦੀ ਚੱਲਣ ਦਿਓ ਅੱਜ।
44 ਦੀ, ਦੋ ਚੌਕੇ।
ਹਾਂ ਆ ਚੌਕੇ ਕਰ ਦਈਏ।
ਚਲ ਲਓ ਵੀ ਦੋਸਤੋ, ਠੀਕ ਆ ਜੀ।
ਇਹ ਦੂਰੋਂ ਨੇੜਿਓਂ ਵੀਰ ਆਵੇ ਤੇ ਪਰ ਇਹਨਾਂ ਵੀ ਮੁੜ ਕੇ ਨਾ ਆਖੇ ਇਹ 42,000 ਦੀ।
ਆ
ਹਾਂ ਨਾ ਜੀ, ਅੱਜ ਜਾਣ ਦਿਓ।
ਪੱਥਰ ਤੇ ਲੀਕ ਹੀ ਹੋ ਗਈ ਕੰਮ ਹੁਣ ਤੇ।
ਆ ਲੀਕ ਹੋ ਗਈ।
ਚਲੋ 42,000 ਦੀ ਕਿਸਾਨ ਵੀਰੋ ਇਹ ਜਿਹੜੀ ਤੁਹਾਨੂੰ ਮਿਲੂਗੀ, ਜਿਹਦੀ ਆਪਾਂ ਡਿਟੇਲ ਹੁਣ ਚੌਥੇ ਨੰਬਰ ਤੇ ਦਿੱਤੀ ਆ।
ਤੇ ਦੁੱਧ ਦਊ ਇਹ 75,000 ਵਾਲੀ ਜਿੰਨਾ।
ਹਾਂ ਚਲੋ
ਹਾਂ, ਬਸ ਜਾ ਕੇ ਕੋਈ 10-15 ਦਿਨ ਦੀ ਸੇਵਾ ਕਰ ਲੈ ਚੰਗੀ।
ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਦੋਸਤੋ, ਅੱਜ 45,000 ਦੀ 15-16 15-16 ਕਿਲੋ ਦੁੱਧ ਹਾਜ਼ਰ, ਤੇ ਜਰੂਰ ਤੁਸੀਂ ਖਰੀਦਦਾਰੀ ਕਰ ਲਿਓ। ਇੱਕ ਲਾਸਟ ਵਿੱਚ ਤੁਹਾਨੂੰ ਆਪਾਂ ਹੋਰ ਜਰਸੀ ਬਰੀਡ ਦੇ ਵਿੱਚ ਕ੍ਰੋਸ ਥੋੜੀ ਬਾਤੀ ਅੰਗ ਦੇ ਵਿੱਚ ਦਿਖਾ ਦਿੰਦੇ ਹਾਂ ਇੱਕ ਵੈੜ। ਅੱਛਾ ਗੋਪੀ ਵੀਰੇ, ਦਾ ਸੂਆ ਕਿੰਨੇ ਕੁ ਟਾਈਮ ਦੀ ਸੂਈ ਹੈ?
ਸੂਈ ਇਹਨੂੰ 57 58 ਦਿਨ ਨੈਟ ਜਿਹੜੇ ਹੋਏ ਆ, ਤੇ ਇੱਕ ਨਹੀਂ ਦੇਣੀ, ਇਹ ਦੋ ਜਾਣੀਆਂ ਜਿੱਧਰ ਗਈਆਂ।
ਹਾਂ, ਮਗਰ ਵੀ,
ਮਗਰ ਵੀ ਐਟਮ ਬੰਬ ਹੀ ਆ।
ਅੱਛਾ ਮਗਰ ਵੀ ਵੱਛੀ।
ਹਾਂ, ਐ ਵੱਛੀ ਵੀ ਵੇਖੋ 55 ਦਿਨਾਂ ਦੀ, ਉਹਨਾਂ ਬੰਦਿਆਂ ਨੇ ਸਿਰਫ 4 ਲੀਟਰ ਚੋਂਦੇ ਸੀ ਤੇ 7 6 7 6 ਲੀਟਰ ਵੱਛੀ ਨੂੰ।
ਹਾਂ ਹਾਂ, ਪੂਰਾ ਰਜਮਾ ਹੀ ਪਿਆ।
ਹਾਂ, ਰਜਮਾ ਪਿਆ।
ਹਾਂ,
ਇਹ ਨਾ ਕੋਈ ਆਖੇ ਸਿੰਗ ਵੀ ਨਹੀਂ, ਕੋਈ ਆਖਦੇ ਵੀ ਇਹ 3 ਮਹੀਨਿਆਂ ਦੀ, ਇਹ ਢਾਈਆਂ ਦੀ, ਨਾ ਨਾ,
ਤੇ ਸਿੰਗ ਦਿਖਾਈ ਵੀ ਨਹੀਂ ਦਿੰਦਾ ਜੇ। ਅੱਛਾ ਇਹਦੇ ਥੱਲੇ ਦੁੱਧ ਕਿੰਨਾ ਇਸ ਵਕਤ?
ਇਹਦੇ ਥੱਲੇ 10 ਲੀਟਰ ਹੋਊਗਾ।
10 ਲੀਟਰ।
ਹਾਂ,
ਲਓ ਦੋਸਤੋ 10 ਲੀਟਰ ਦੁੱਧ ਆ। ਸੂਆ ਕੋਈ ਦੂਜਾ ਕ ਮੰਨ ਕੇ ਮੇਰਾ ਭਰਾ ਸੌਦਾ ਕਰ ਲੇ, ਠੀਕ ਆ ਜੀ। ਕੋਈ 55 ਤੋਂ 58 57 ਦਿਨਾਂ ਦਾ ਸੂਆ।
ਓਰੀਜਨਲ।
ਤੇ ਵੱਛੀ ਤੁਹਾਨੂੰ ਆਪਾਂ ਮਗਰ ਦਿਖਾ ਦਿੰਦੇ ਆ। ਮਨਦੀਪ ਲਿਆਓ ਵੀਰੇ। ਤੇ ਥਣ ਥੁਣ ਪੂਰਾ ਲੰਬਾ, ਠੀਕ ਆ ਜੀ। ਅਸਲ ਦੇ ਵਿੱਚ ਆਪਾਂ ਕਹਿੰਦੇ ਹੁੰਦੇ ਆ ਦੋਸਤੋ ਪੂਰਾ ਮੁੱਠੀ ਥਣ, ਅਸਲ ਦੇ ਵਿੱਚ ਮੁੱਠੀ ਥਣ ਇਹਨੂੰ ਵੀ ਆਪਾਂ ਕਹਿ ਸਕਦੇ ਆ। ਰੁਕ ਰੁਕ ਦਾ ਥਣ ਕਰਮ ਵਾਲੀ ਨੂੰ ਲੱਗਾ, ਠੀਕ ਆ। ਆਹ ਕਰੋ ਚੈੱਕ।
ਲਓ ਜੀ, ਠੀਕ ਆ। ਸੋ ਰੈੱਡ ਕਲਰ ਦੇ ਵਿੱਚ, ਬਦਾਮੀ ਕਲਰ ਦੇ ਵਿੱਚ ਆ, ਇੱਕੋ ਜਿਹਾ ਥਣ, ਕੋਈ ਇਹ ਨਹੀਂ ਹੈਗਾ ਦੋਸਤੋ ਕੋਈ ਥਣ ਛੋਟਾ ਕੋਈ ਵੱਡਾ ਵਿਖਾਉਂਦੀ ਆ, ਇੱਕੋ ਜਿਹੇ ਚਾਰੇ ਥਣਾਂ ਦੀ ਵਿੱਥ ਆ, ਇੱਕੋ ਜਿਹੀ ਸਾਈਜ਼ ਆ। ਤੇ ਦੁੱਧ ਬਾਅਦ ਵੀ ਜਿੰਨਾ ਤੁਹਾਨੂੰ ਦੱਸਤਾ ਓਨੇ ਦੁੱਧ ਦੀ ਤੁਸੀਂ ਤਸੱਲੀ ਕਰ ਲਿਓ, ਇੱਕ ਟਾਈਮ ਦੋ ਟਾਈਮ ਚੋ ਕੇ, ਠੀਕ ਆ। ਮਗਰ ਵੱਛੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ, ਜਿਹੜਾ ਇਹਦੇ ਮਗਰ ਬੱਚਾ, ਆਹ ਦੇਖੋ ਜੀ, ਆਹ ਵੱਛੀ ਆ, ਠੀਕ ਆ। ਸੋ ਪਲੀ ਪਲੀਤੀ ਮਗਰ ਵੱਛੀ ਆ, ਠੀਕ ਆ। ਆਹ ਕਰੋ ਗੱਲ, ਠੀਕ ਆ।
2 ਮਹੀਨੇ ਸਾਂਭ ਲਈ ਤੇ ਵੱਛੀ 15-20 ਹਜ਼ਾਰ ਦੀ ਤਿਆਰ ਹੋਈ ਨਹੀਂ ਮਗਰ।
ਠੀਕ ਆ ਜੀ,
ਇਹਦਾ ਹਿਸਾਬ ਨਾਲ ਫ੍ਰੀ ਵਾਲਾ ਹਿਸਾਬ ਬਣ ਜਾਣਾ। ਬਾਕੀ ਸਾਂਭ ਲੈ ਕੋਈ ਚੰਗੀ, ਦੁੱਧ ਦੇ ਵੀ 14-15 ਲੀਟਰ ਆਰਾਮ ਨਾਲ ਕਰ ਜੂਗੀ।
ਆ ਮੈਂ ਕਿਹਾ ਅੱਗੇ ਗੋਪੀ ਵੀਰ ਨੇ ਹਾਂ ਆ ਬਿਲਕੁਲ ਜੀ।
ਹਾਂ, ਬਹੁਤ ਜ਼ਿਆਦਾ ਐਤਕੀ ਤਾਂ 10 ਤੇ ਆ ਗਿਆ, ਰਹਿ ਗਿਆ।
ਗਰਮੀ ਦਾ ਵੀਰ ਫਰਕ ਹੀ ਬਹੁਤ ਪਿਆ, ਜਿਹੜਾ 15 ਵਾਲਾ 10 ਤੇ ਆ ਗਿਆ, ਜਿਹੜਾ 10 ਵਾਲਾ ਉਹ 5-6 ਤੇ ਰਹਿ ਗਿਆ, ਫਰਕ ਤਾਂ ਪੈਂਦਾ ਹੀ ਅਕਸਰ।
ਜਿਹੜੀਆਂ ਵੱਡੀਆਂ ਗਾਵਾਂ 10-10 12-12 ਲੀਟਰ ਦੁੱਧ ਆ ਗਿਆ।
ਬਿਲਕੁਲ ਬਿਲਕੁਲ। ਇਹ ਗੋਪੀ ਕਿੰਨੇ ਦੀ ਦੇ ਦਈਏ ਵੀਰ?
ਇਹ 38 ਦੀ ਦੇ ਦਈਏ।
38 ਦੀ।
ਹਾਂ,
ਐਨ ਪੂਰੀ ਐਂਡ ਤੋਂ ਐਂਡ ਗੱਲ ਕਰਨੀ ਆ ਆਪਾਂ ਵੀ ਜਿੱਥੋਂ ਤੱਕ ਵੀ 100-200 ਰੁਪਇਆ ਛੋਟ ਹੀ ਵੀਰਾਂ ਨੂੰ ਕਰੀਏ ਆਪਾਂ, ਉਹ ਗੱਲ।
34 ਦੀ ਜਾਣ ਦਿਓ ਫਿਰ।
34 ਦੀ।
ਹਾਂ,
ਲਓ ਵੀ ਫੜ ਲਓ ਫੜ ਲਓ, ਜੇ ਮੇਲਾ ਲੁੱਟਿਆ ਜਾਵੇ 2 ਮਿੰਟਾਂ 'ਚ।
ਅੱਜ ਮੇਲਾ ਲੁੱਟਣ ਵਾਲਾ ਹੀ ਕੰਮ ਕਰਨਾ ਤੇ 33 ਦੀ ਜਾਣ ਦੇ ਫਿਰ ਅੱਜ।
ਲੈ ਗਾਂ ਨੂੰ ਵੀ ਪਤਾ ਲੱਗ ਗਿਆ।
ਆਹ ਗਾਂ ਨੂੰ ਪਤਾ ਲੱਗ ਗਿਆ ਵੀ ਹੁਣ ਮੈਂ ਜਾਣਾ।
ਹਾਂ, 33 ਦੀ ਜਾਣ ਦੇ।
33 ਦੀ ਅੱਜ।
ਚਲੋ ਵੀ ਲਓ ਦੋਸਤੋ, 33,000 ਦੀ ਇਹ ਤੁਹਾਨੂੰ ਹਾਂ ਨਾ ਜਿਹੜੀ ਉਹ 33,000 ਦੀ ਮਿਲ ਜੂਗੀ। ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓ ਆਪਾਂ ਥਣ ਵਿਖਾ ਦਈਏ, ਠੀਕ ਆ। ਤੇ ਵੀਰ ਗੋਪੀ ਇੱਕ ਵਾਰੀ ਕਨਫਰਮ ਕਰਾ ਦਿਓ, ਦੁੱਧ ਕਿੰਨਾ ਦੱਸਿਆ ਸੀ?
ਇਹਦੇ ਥੱਲੇ 10 ਲੀਟਰ, 9-10 ਲੀਟਰ ਤੇ ਜਾ ਕੇ ਵੀਰ ਆਹ ਤਾਂ ਨਹੀਂ ਅਜੇ 5-4 ਦਿਨ ਤੇ ਨਹੀਂ ਵਧਣਾ ਜਿੰਨੇ ਫੇਰ ਕਰਮ ਵਾਲਾ ਜੂਨ ਬਣਾਤਾ ਉਹਨੇ ਉਤੋਂ।
ਹਾਂ ਬਿਲਕੁਲ ਬਿਲਕੁਲ।
ਤੇ ਜਿੱਦਣ ਮਾੜੀ ਜੀ ਠੰਡ ਹੋ ਗਈ, ਦੁੱਧ 15 14 15 ਨਾਰਮਲੀ।
ਆਹ ਆ ਜੂਗੀ ਬਿਲਕੁਲ
ਹਾਂ, ਅੱਜ ਤਾਂ ਬੰਦੇ ਘਰਕੰਦਾ, ਪਸ਼ੂਆਂ ਨੇ ਤਾਂ ਘਰਕਣਾ ਹੀ ਘਰਕਣਾ।
ਬਿਲਕੁਲ ਬਿਲਕੁਲ। ਅੱਜ ਇਹ ਨਹੀਂ ਕਹਿ ਸਕਦੇ ਵੀ ਇਹ ਦੋਗਲੀ ਆ ਜਾਂ ਕ੍ਰੋਸ ਆ ਤੇ ਇਹ ਨਹੀਂ ਵੱਜਦੀ ਇਹ।
ਇਹ ਤਾਂ ਰੇਲ ਗੱਡੀ ਦੇ ਇੰਜਣ ਨਾਲ ਗੁੱਲਾ ਰਹੀ ਅੱਜ, ਜਿੰਨੇ ਦਿਨ ਲੱਗੇ ਬਹੁਤ ਮੰਦੇ, ਚੰਗੇ ਭਲੇ ਬੰਦੇ ਘਬਰਾ ਖਾਣ ਨੂੰ ਕਰਨ ਦਾ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਗੋਪੀ, ਇਹ ਮਾਲ ਅੱਜ ਆਪਣੇ ਕੋਲ ਟੋਟਲ 5 ਐਨੀਮਲ।
ਹਾਂ,
ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
99 157 ਤੇ 87 77 98 771 84 84 8। ਤੇ ਕੱਲ ਨੂੰ ਬਹੁਤ ਚੰਗਾ ਟੌਪ ਦਾ ਨਗੀਨਾ ਹੁੰਦਾ ਤੇ ਮੇਰਾ ਭਰਾ ਤੋਂ 8 ਵਜੇ ਹਾਜ਼ਰ ਹੋ ਜਾਵੇ।
ਆਹ ਵੀ ਇਧਰੋਂ ਪਠਾਨਕੋਟ ਤੋਂ ਲੈ ਕੇ ਤੇ ਕੰਨਿਆ ਕੁਮਾਰੀ ਤੱਕ ਗੱਲਾਂ ਹੋਣ।
ਕੰਨਿਆ ਕੁਮਾਰੀ ਤੱਕ ਜਾਊ ਸ਼ੂਟ ਦਾ ਕੰਮ
ਚੱਲ ਵਾਦਾ ਰਿਹਾ।
ਵਾਦਾ।
ਲਓ ਦੋਸਤੋ, ਬਹੁਤ ਕਮਾਲ ਦੇ ਨਗ ਵੀ ਆਉਂਦੇ ਆ, ਬਾਕੀ ਭਾਅ ਪੜਤੇ ਦੇ ਵਿੱਚ ਵੀ ਪਸ਼ੂ ਆਉਂਦੇ ਆ, ਕਿਉਂਕਿ ਵਪਾਰ ਦਾ ਕੰਮ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ, ਕੁਆਲਿਟੀ ਲਿਆ ਕੇ ਪੇਸ਼ ਕਰਨੀ ਪੈਂਦੀ ਆ ਸਾਰੇ ਫਾਰਮਰ ਵੀਰਾਂ ਦੇ ਅੱਗੇ। ਸੋ ਇਹ ਨਗ ਨੇ ਅੱਜ ਵੀਰ ਗੋਪੀ ਦੇ ਬਿਲਕੁਲ ਇਸ ਫਾਰਮ ਤੇ, ਲਾਟੀ ਡੇਅਰੀ ਫਾਰਮ ਤੇ ਪੁੱਜੇ ਆ ਦੋਸਤੋ, ਪਿੰਡ ਘਰਿਆਲਾ, ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।